ਅੱਗੇ ਵਧਦੇ ਤੇ ਉਧਰ ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ ਸੁਪਰੀਮ ਕੋਰਟ ਦੇ ਵਿੱਚ ਅੱਜ ਸੁਣਵਾਈ ਹੋਈ ਹੈ ਤੇ ਸੁਪਰੀਮ ਕੋਰਟ ਦੇ ਚੋਣ ਅਧਿਕਾਰੀ ਨੂੰ ਫਟਕਾਰ ਲਗਾਈ ਹੈ। ਉੱਥੇ ਹੀ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਮਾਲਵਿੰਦਰ ਕੰਗ ਦਾ ਵੱਡਾ ਬਿਆਨ ਹੈ ਜਿਹੜਾ ਮੇਅਰ ਚੋਣਾਂ ਨੂੰ ਲੈ ਕੇ ਸਾਹਮਣੇ ਆਇਆ ਹੈ। ਦੱਸ ਦਈਏ ਕਿ ਉਹਨਾਂ ਨੇ ਕਿਹਾ ਕਿ ਸੁਪਰੀਮ ਕੋਰਟ ਨੇ ਬੀਜੇਪੀ ਦੇ ਉੱਤੇ ਇੱਕ ਕਰਾਰੀ ਚਪੇੜ ਹੈ ਜਿਹੜੀ ਮਾਰੀ ਹੈ। ਨਾਲ ਹੀ ਮਾਲਵਿੰਦਰ ਕੰਗ ਨੇ ਸੁਪਰੀਮ ਕੋਰਟ ਦੇ ਫੈਸਲੇ ਦਾ ਸਵਾਗਤ ਕੀਤਾ ਹੈ। ਉੱਥੇ ਹੀ ਚੰਡੀਗੜ੍ਹ ਮੇਅਰ ਚੋਣਾਂ ਨੂੰ ਲੈ ਕੇ ਸੋਮਵਾਰ ਨੂੰ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੈ ਜਿਹੜੀ ਹੋਈ ਹੈ ਤੇ ਚੋਣ ਅਧਿਕਾਰੀ ਅਨਿਲ ਮਸੀਹ ਨੂੰ ਸੁਪਰੀਮ ਕੋਰਟ ਨੇ ਫਟਕਾਰ ਲਗਾਈ ਹੈ ਅਤੇ ਇਸ ਨੂੰ ਲੈ ਕੇ ਹੁਣ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਮਾਲਵਿੰਦਰ ਕੰਗ ਦਾ ਵੱਡਾ ਬਿਆਨ ਹੈ ਜਿਹੜਾ ਸਾਹਮਣੇ ਆਇਆ। ਉਹਨਾਂ ਨੇ ਕੀ ਕੁਝ ਕਿਹਾ ਹੈ, ਆਓ ਜਾਣਦੇ ਹਾਂ।
ਆਦਮੀ ਪਾਰਟੀ ਔਰ ਕਾਂਗਰਸ ਦੀ ਹਾਰ ਨਹੀਂ ਹੈ, ਇਹ ਚੰਡੀਗੜ੍ਹ ਦੇ ਲੋਕਾਂ ਦੁਆਰਾ ਦਿੱਤੇ ਗਏ ਮੈਂਡੇਟ ਦਾ ਅਪਮਾਨ ਹੈ। ਔਰ ਸਾਨੂੰ ਪੂਰੀ ਉਮੀਦ ਹੈ ਕਿ ਜਿਸ ਤਰੀਕੇ ਨਾਲ ਆਨਰੇਬਲ ਸੁਪਰੀਮ ਕੋਰਟ ਨੇ ਅੱਜ ਸਪਸ਼ਟ ਤੇ ਸਪਸ਼ਟ ਔਰ ਕਰੈਕਟ ਜਿਹੜੀਆਂ ਡਾਇਰੈਕਸ਼ਨਾਂ ਦਿੱਤੀਆਂ ਕਿ ਸਾਰਾ process hand over to the Registrar of High Court, budget session ਤੇ ਸਟੇ ਲਾਤੀ ਔਰ ਆਉਣ ਵਾਲੇ ਬਾਰਾਂ ਨੂੰ ਬਾਰਾਂ ਫਰਵਰੀ ਨੂੰ ਇਹ ਤੇ ਫੈਸਲਾ ਸੁਣਾਇਆ ਜਾਊਗਾ। ਉਸ ਦਿਨ ਦੇਸ਼ ਦੇ ਲੋਕਾਂ ਨਾਲ, ਚੰਡੀਗੜ੍ਹ ਦੇ ਲੋਕਾਂ ਨਾਲ ਨਿਆਂ ਹੋਊਗਾ, ਦੇਸ਼ ਦੀ ਲੋਕਸ਼ਾਹੀ ਨਾਲ ਨਿਆਂ ਹੋਊਗਾ। ਲੇਕਿਨ ਜਿਹੜਾ ਅੱਜ ਤਮਾਚਾ ਔਰ ਜਿਹੜਾ ਅੱਜ ਐਕਸਪੋਜ਼ਰ ਭਾਰਤੀ ਜਨਤਾ ਪਾਰਟੀ ਦੀ ਘਟੀਆ ਔਰ ਲੋਕਸ਼ਾਹੀ ਦੇ ਕਤਲ ਕਰਨ ਵਾਲੀ ਰਾਜਨੀਤੀ ਦਾ ਹੋਇਆ, ਉਹ ਵੀ ਦੇਸ਼ ਦੇ ਲੋਕ ਬੜੀ ਬੇਸਬਰੀ ਨਾਲ ਇੰਤਜ਼ਾਰ ਕਰ ਰਹੇ ਸੀ। ਹਜੇ ਇੱਕ ਦਿਨ ਪਹਿਲਾਂ ਹੀ ਸਾਡੇ ਨੈਸ਼ਨਲ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਨੇ ਕਿਹਾ ਕਿ ਭਾਰਤੀ ਜਨਤਾ ਪਾਰਟੀ ਆਮ ਆਦਮੀ ਪਾਰਟੀ ਤੋਂ ਲੈ ਕੇ ਸਾਰੀ ਆਪੋਜੀਸ਼ਨ ਪਾਰਟੀਆਂ ਨੂੰ ਖਰੀਦਣ ਨੂੰ ਤਿਆਰ ਬੈਠੀ ਹੈ। ਉਹਦਾ ਉਹਦੇ ਤੇ ਮੋਹਰ ਅੱਜ ਜਿਹੜੀ ਲਗਾਈ ਹੈ Honourable Supreme Court of India ਦੇ ਚੀਫ ਜਸਟਿਸ ਨੇ, ਇਹ ਬੜਾ ਸਪਸ਼ਟ ਮੈਸੇਜ ਹੈ, ਇਹ ਦੇਸ਼ ਜਿਹੜਾ ਹੈ ਲੋਕਸ਼ਾਹੀ ਨਾਲ ਅੱਗੇ ਵਧੂਗਾ, ਭਾਜਪਾ ਦੀ ਤਾਨਾਸ਼ਾਹੀ ਜਿਹੜੀ ਆ ਬਰਦਾਸ਼ਤ ਨਹੀਂ ਕੀਤੀ ਜਾਊਗੀ। ਸੋ ਮੈਂ ਜਿੱਥੇ ਆਪਣੀ ਪਾਰਟੀ ਵੱਲੋਂ, ਪਾਰਟੀ ਦੀ ਲੀਡਰਸ਼ਿਪ ਵੱਲੋਂ ਆਨਰੇਬਲ ਸੁਪਰੀਮ ਕੋਰਟ ਦਾ ਧੰਨਵਾਦ ਕਰਦਾ, ਉੱਥੇ ਲੋਕ ਦੇਸ਼ ਦੇ ਔਰ ਪੰਜਾਬ ਦੇ ਔਰ ਚੰਡੀਗੜ੍ਹ ਦੇ ਸਾਰੇ ਮੁਲਕ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ, ਇਹ ਜਿਹੜਾ ਟ੍ਰੇਲਰ ਇਹਨਾਂ ਨੇ ਜਿਹੜਾ ਦਿਖਾਇਆ, ਇਹ ਚੀਜ਼ਾਂ ਯਾਦ ਰੱਖੇ ਮੁਲਕ ਔਰ ਇਹਨਾਂ ਨੂੰ ਜਵਾਬ ਦਊਗਾ। ਚੌਵੀ ਚ ਜਵਾਬ ਦੇਣਾ ਚਾਹੀਦਾ ਹੈ ਔਰ ਆਨਰੇਬਲ ਸੁਪਰੀਮ ਕੋਰਟ ਆਉਣ ਵਾਲੇ ਸੋਮਵਾਰ ਨੂੰ ਜਸਟਿਸ ਕਰੂ। ਦੇਖੋ, ਪਹਿਲਾਂ ਤੇ ਸਾਨੂੰ ਮੇਅਰ ਦੇ ਇਲੈਕਸ਼ਨ ਕਰਾਉਣ ਲਈ ਆਨਰੇਬਲ ਸੁਪਰੀਮ ਕੋਰਟ ਜਾਣਾ ਪਿਆ, ਔਰ ਸੁਪਰੀਮ ਕੋਰਟ ਨੇ ਜਦੋਂ ਇੱਕ ਡੇਟ ਡਿਸਾਈਡ ਕੀਤੀ ਔਰ ਉਸ ਡੇਟ ਵਾਲੇ ਦਿਨ ਵੀ ਜੋ ਤਮਾਸ਼ਾ ਹੋਇਆ, ਔਰ ਉਸ ਤੋਂ ਪਹਿਲਾਂ ਵੀ ਜਿਹੜੀ ਇਲੈਕਸ਼ਨ ਦੀ ਡੇਟ ਤੇਈ ਫਰਵਰੀ ਤੈਅ ਹੋਈ ਸੀ, ਔਰ ਉਸ ਤੋਂ ਪਹਿਲਾਂ ਵੀ ਜਿਹੜਾ ਜਿਸ ਤਰੀਕੇ ਨਾਲ ਬਹਾਨੇਬਾਜ਼ੀ ਪ੍ਰਸਾਈਡਿੰਗ ਅਫਸਰ ਨੇ ਆਪਣੀ ਬਿਮਾਰੀ ਦੀ ਕੀਤੀ, ਉਹ ਸਾਰਿਆਂ ਦੇ ਸਾਹਮਣੇ ਹੈ। ਔਰ ਕਿਸ ਤਰੀਕੇ ਨਾਲ ਅਲਾਈਅੰਸ ਦੇ ਐਮਸੀਜ਼ ਤੇ ਪ੍ਰੈਸ਼ਰਾਈਜ਼ ਕੀਤਾ ਗਿਆ, ਉਹਨਾਂ ਤੇ ਦਬਾਅ ਬਣਾਇਆ ਗਿਆ, ਸਾਰੇ ਚੰਡੀਗੜ੍ਹ ਨੇ, ਸਾਰੇ ਮੁਲਕ ਦੇ ਲੋਕਾਂ ਨੇ ਦੇਖਿਆ। ਇਹ ਬਦਕਿਸਮਤੀ ਹੈ ਕਿ ਇੱਕ ਛੋਟੇ ਜਿਹੇ ਸ਼ਹਿਰ ਦੇ ਮੇਅਰ ਇਲੈਕਸ਼ਨ ਲਈ ਵੀ ਅੱਜ ਸਾਨੂੰ ਸਾਡੀਆਂ ਅਦਾਲਤਾਂ 'ਚ ਜਾਣਾ ਪੈ ਰਿਹਾ ਹੈ। ਇਹ ਬੀਜੇਪੀ ਦੇ ਮੂੰਹ ਤੇ ਕਰਾਰਾ ਤਮਾਚਾ ਜੀ।
ਕੰਗ ਸਾਹਿਬ, ਜਿਹੜਾ ਤੁਹਾਡੇ ਵੱਲੋਂ ਪ੍ਰੋਟੈਸਟ ਕੀਤੇ ਜਾ ਰਹੇ ਆ ਡੇਲੀ ਦੇ, ਹੁਣ ਉਹ ਹੁਣ ਕੰਟੀਨਿਊ ਰਹਿਣਗੇ ਕਿ ਉਹ ਉਹ ਬੰਦ ਕਰਤਾ?
ਦੇਖੋ, ਆਮ ਆਦਮੀ ਪਾਰਟੀ ਦਾ ਬੜਾ ਸਪਸ਼ਟ ਮੰਨਣਾ ਹੈ ਕਿ ਜਾਂ ਤੇ ਭਰੋਸਾ ਦੇਸ਼ ਦੀ ਅਦਾਲਤ 'ਚ ਹੈ ਜਾਂ ਲੋਕਾਂ ਦੀ ਅਦਾਲਤ 'ਚ ਹੈ। ਤਾਂ ਆਮ ਆਦਮੀ ਪਾਰਟੀ ਦੋਨੋਂ ਰਸਤੇ ਅਪਣਾ ਰਹੀ ਹੈ। ਡੈਮੋਕ੍ਰੇਸੀ ਨੇ ਸਾਨੂੰ ਅਧਿਕਾਰ ਸਾਨੂੰ ਦਿੱਤੇ ਆ, ਸਾਨੂੰ ਰਾਈਟ, ਡੈਮੋਕ੍ਰੈਟਿਕ ਰਾਈਟ ਹੈ। ਔਰ ਇਹ ਇਹ ਆਪ ਮੁਹਾਰੇ ਲੋਕ, ਔਰ ਇਹ ਮੈਂ ਕਹਿੰਦਾ, ਅੱਜ ਮੈਂ ਰੋਪੜ ਦੇ ਕਈ ਪਿੰਡਾਂ ਸੀਗਾ, ਉੱਥੇ ਲੋਕ ਚਰਚਾ ਕਰ ਰਹੇ ਆ ਕਿ ਚੰਡੀਗੜ੍ਹ ਹੋ ਕੀ ਰਿਹਾ ਹੈ। ਇੱਕ ਚੰਡੀਗੜ੍ਹ ਦੇ ਮੇਅਰ ਦੇ ਇਲੈਕਸ਼ਨ ਦੀ ਕਦੀ ਖਬਰ ਵੀ ਨਹੀਂ ਬਣੀ ਸੀ ਉਸੇ, ਜਿਸ ਤਰੀਕੇ ਨਾਲ ਡੈਮੋਕ੍ਰੇਸੀ ਦਾ ਘਾਣ ਕੀਤਾ ਭਾਜਪਾ ਨੇ ਆਪਣੇ ਸਿਰਫ ਔਰ ਸਿਰਫ ਚੋਣ ਮਨਸੂਬਿਆਂ ਨੂੰ ਪੂਰਾ ਕਰਨ ਲਈ।